ਇਹਦੀ ਮੈਂ ਵੀਡੀਓ ਬਣਾਉਂਦੀ, ਉਹ ਲੁਕ ਜਾਂਦਾ।
ਸੰਗਤ ਬਹੁਤ ਹੈ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਸੀਂ ਦੇਖ ਹੀ ਰਹੇ ਆ ਮੈਂ ਤਿਆਰ ਹੋਈ ਆ, ਆਪਾਂ ਜਾ ਰਹੇ ਹਾਂ ਅੱਜ ਗੁਰੂ ਘਰ ਮੱਥਾ ਟੇਕਣ, ਦਰਸ਼ਨ ਕਰਨ। ਅੱਜ ਹੈ ਜੀ ਮੱਸਿਆ ਦਾ ਦਿਹਾੜਾ ਤੇ ਦਰਸ਼ਨ ਕਰਨ ਜਾ ਰਹੇ ਆ। ਸੁਖਵੀਰ ਚਲਾ ਗਿਆ ਹੋਇਆ ਸਕੂਲ, ਉਹਨੂੰ ਸਕੂਲ ਛੱਡ ਕੇ, ਸਕੂਲ ਮਤਲਬ ਭੇਜ ਕੇ ਤੇ ਹੁਣ ਅਸੀਂ ਚੱਲੇ ਆ। ਤੇ ਉਹਨੂੰ ਤਾਂ ਨਹੀਂ ਲੈ ਕੇ ਜਾਣਾ, ਫਿਰ ਆਉਣ ਕੇ ਜੇ ਸ਼ਾਮ ਨੂੰ ਲੈ ਕੇ ਜਾਂਦੇ ਆ ਤੇ ਸ਼ਾਮ ਨੂੰ ਨਾ ਉਹਦਾ ਟਿਊਸ਼ਨ ਦਾ ਟਾਈਮ ਹੁੰਦਾ ਆ, ਫਿਰ ਅਸੀਂ ਕਿਹਾ ਉਹਦੇ ਗਿਆ ਗਿਆ ਆਪੇ ਹੋ ਆਉਂਦੇ ਆ ਹਨਾ। ਤੇ ਚੱਲੇ ਅਸੀਂ ਇੱਧਰ ਉੱਥੇ ਬਾਬਾ ਬਕਾਲਾ ਸਾਹਿਬ ਤੇ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਘੁੰਮਣ ਸਾਹਿਬ ਰੈਡੀ ਹੋ ਰਹੇ ਆ। ਮੈਂ ਪਹਿਲਾਂ ਤਿਆਰ ਹੋ ਗਈ, ਦੇਖੋ ਗਾਇਸ, ਮੈਂ ਤਿਆਰ ਹੋ ਗਈ। ਗਾਇਸ, ਉਹ ਨਾ ਕਰਿਓ ਕਿ ਇੱਥੇ ਖਲਾਰਾ, ਕਿਉਂਕਿ ਸਟੋਰ ਵਿੱਚ ਇਦਾਂ ਹੀ ਖਲਾਰਾ ਹੀ ਹੁੰਦਾ ਆ। ਸ਼ੀਸ਼ਾ ਵੀ ਸਾਫ਼ ਹੋਣ ਵਾਲਾ, ਕਿੰਨਾ ਗੰਦਾ ਹੋਇਆ। ਆਹ ਸਾਫ਼ ਆ, ਇਹ ਵੀ ਥੋੜਾ ਜਿਹਾ ਠੀਕ ਆ। ਹੈਲੋ ਹਾਈ ਤਾਂ ਕਰ ਦੋ। ਗੁੱਸੇ ਆ ਤੁਸੀਂ? ਗਾਇਸ, ਇਹ ਥੋੜੇ ਜਿਹਾ ਹੁਣ ਟੈਨਸ਼ਨ 'ਚ ਰਹਿੰਦੇ ਆ, ਟੈਨਸ਼ਨ 'ਚ ਆ ਗਏ ਆ ਗਾਇਸ, ਟੈਨਸ਼ਨ 'ਚ ਆ ਗਿਆ, ਪੈਸੇ ਨਹੀਂ ਆਣ ਡੇ YouTube ਤੋਂ। ਗਾਇਸ, ਰਾਜਵੀਰ ਸੌਂ ਰਿਹਾ ਆ। ਇਹਦੀ ਅੱਜ ਮੈਂ ਕੀਤੀ ਸੀ ਮਾਲਿਸ਼ ਤੇ ਨਵਾ ਕੇ ਤੇ ਸੌਂ ਗਿਆ। ਨਵਾਇਆ ਇਹਨੂੰ ਤੇ ਸੌਂ ਗਿਆ। ਹੁਣ ਉੱਠਦਾ ਤੇ ਫਿਰ ਇਹਨੂੰ ਤਿਆਰ ਕਰਦੇ ਆ। ਮੈਂ ਕਿਹਾ ਚੱਲ ਨੀਂਦ ਪੂਰੀ ਕਰ ਹੀ ਲਵੇ, ਸੋ ਇਹ ਨੀਂਦ ਪੂਰੀ ਕਰ ਰਿਹਾ ਹੁਣ ਆਪਣੀ। ਹਾਂਜੀ ਗਾਇਸ, ਅਸੀਂ ਤਿਆਰ ਹੋ ਕੇ ਦੋਨੋਂ ਮਾਂ ਪੁੱਤ ਬਹਿ ਗਏ ਆ ਗੱਡੀ ਦੇ ਉੱਪਰ। ਬਾਬੇ ਦੇ ਮੱਥਾ ਟੇਕਣ ਜਾ ਰਹੇ ਆ ਨਾ, ਤੇ ਅਸੀਂ ਤੇ ਬੈਠ ਗਏ ਤੇ ਮਨਪ੍ਰੀਤ ਪਾ ਰਹੇ ਆ ਪਾਣੀ, ਪਾਣੀ ਪਾ ਰਹੇ ਗੱਡੀ ਦੇ ਵਾਈਪਰਾਂ ਵਾਲੇ ਇੱਥੇ ਨਾ, ਸ਼ੀਸ਼ਾ ਸਾਫ਼ ਕਰਨ ਵਾਸਤੇ। ਪਾਣੀ ਹੈ ਨਹੀਂ ਸੀ, ਪਾਣੀ ਮੁੱਕਿਆ ਹੋਇਆ ਸੀ, ਉਹ ਪਾਉਂਦੇ ਪਏ ਆ। ਕੀ ਦੇਖਦੇ ਆਪਾਂ? ਪਸੀਨਾ ਆ ਗਿਆ ਰਾਜਵੀਰ ਨੂੰ, ਪਸੀਨਾ ਆ ਗਿਆ, ਪਸੀਨਾ ਆ ਗਿਆ। ਕਿੱਥੇ ਕਿੱਥੇ ਕਿੱਥੇ? ਮਸਤ ਹੋ ਜਾਂਦਾ ਗੱਡੀ ਦੇ ਵਿੱਚ ਬੈਠਦੇ ਆ ਸਾਰ, ਮਸਤ ਹੋ ਜਾਂਦਾ। ਅਸੀਂ ਪਹੁੰਚ ਚੁੱਕੇ ਆ ਢਿਲਵਾਂ, ਟ੍ਰੇਨ ਫਾਟਕ ਬੰਦ। ਹਾਂਜੀ, ਰਾਜਵੀਰ ਡਰਾਈਵ ਕਰਦਾ ਪਿਆ ਸੀ।
ਉਹ ਮੇਰੇ ਹਲਕੇ ਦੀ ਲੰਘ ਗਈ ਅੱਗੋਂ।
ਉਹਨੂੰ ਅੱਗੇ ਦਿਖਾਓ, ਆ ਦੇ।
ਉਹ ਦੇ ਉਧਰ।
ਨਿਕਲ ਹੀ ਗਈ ਹੁਣ। ਕੀ?
ਚਲੋ, ਚਲੋ, ਚਲੋ। ਖੁੱਲਣ ਲੱਗਾ ਫਾਟਕ।
ਹਾਂਜੀ। ਲੁਕੀ ਜਾਂਦਾ, ਉਹਦੀ ਵੀਡੀਓ ਬਣਾਉਣੀ ਮੈਂ, ਥੱਲੇ ਲੁਕੀ ਜਾਂਦਾ।
ਤੂੰ ਸ਼ੀਸ਼ਾ ਖੋਲੇ ਬੰਦ ਹੈ, ਮੈਂ ਤਾਂ ਦਿੰਦਾ ਹੀ
ਵੀਡੀਓ ਬਣਾਉਣੀ ਆ, ਥੱਲੇ ਲੁਕੀ ਜਾਂਦਾ। ਭਲੀ ਇੱਕ ਗਾਇਜ਼ ਟ੍ਰੇਨ ਹੋਰ ਆਣੀ, ਇੱਧਰੋਂ ਆਣੀ, ਅੱਗੇ ਇੱਧਰੋਂ ਆਈ, ਹੁਣ ਇੱਧਰੋਂ ਆਣੀ।
ਲੱਗਣਾ।
ਇਹਦੀ ਮੈਂ ਵੀਡੀਓ ਬਣਾਉਂਦੀ, ਉਹ ਲੁੱਕ ਜਾਂਦਾ। ਆਹ ਕਿੱਥੇ ਚੱਲਾ ਆ? ਕਿੱਧਰ ਰਾਜਵੀਰ? ਤਾਂ ਹੋ ਉੱਪਰ ਦੇਖ ਥੱਲੇ, ਪਤਾ ਨਹੀਂ ਇਹਦਾ ਕੀ ਗਵਾਚਾ ਆ।
10,000 ਮੈਂ ਉਹ ਤੇ ਭਾਵੇਂ ਉਹਦੇ ਚੱਲ ਗਿਆ, ਬਾਅਦ ਚੋਂ ਦੇ ਦੇਗੀ, ਕੋਈ ਚੱਕਰ ਨਹੀਂ।
ਗਾਇਜ਼ ਟ੍ਰੇਨ, ਗਾਇਜ਼ ਇੱਧਰੋਂ ਆ ਗਈ ਆ ਟ੍ਰੇਨ। ਗਾਇਜ਼ ਆਪਾਂ ਪਹੁੰਚ ਚੱਲੇ ਆ ਬਸ, ਅੱਗੇ ਵੀ ਲੱਗਦਾ ਫਾਟਕ ਬੰਦ ਏ, ਗੱਡੀਆਂ ਖੜੀਆਂ।
ਫਾਟਕ ਤੇ ਕਿੰਨੀ ਉਹ ਅੱਗੇ ਆ ਤੇ ਪਹਿਲੇ ਹੀ ਗੱਡੀਆਂ ਲੱਗ ਗਈਆਂ।
ਕਾਫੀ ਦੇਰ ਦਾ ਉਹ ਲੰਘਦੀ ਪਈ ਟ੍ਰੇਨ,
ਤੇ ਉਹੀ ਨਹੀਂ ਉਧਰੋਂ ਆਈ ਜਿਹੜੀ ਅਸੀਂ ਪਹਿਲਾਂ ਆ ਗਏ ਟ੍ਰੇਨ ਤੋਂ,
ਉਹੀ ਲੱਗਦੀ ਪਈ।
ਉਹੀ ਹੈ।
ਆਹੋ, ਤੁਸੀਂ ਇੰਨੀ ਭਜਾਈ ਗੱਡੀ?
ਨਹੀਂ, ਪਰ ਇਹ ਰੋਕ ਗਈ ਹੋਣੀ ਰਸਤੇ, ਪਾਣੀ ਪੂਣੀ ਪੀਣ ਲੱਗੇ, ਛਬੀਲ ਲੱਗੀ ਹੋਣੀ ਰਸਤੇ 'ਚ ਤੇ ਰੋਕ ਗਈ, ਖਿਲਾਰ ਲਈ ਹੋਣੀ ਨਾ ਅੱਗੇ।
ਗਾਇਜ਼ ਆਪਾਂ ਪਹੁੰਚ ਚੁੱਕੇ ਆ ਬਾਬਾ ਬਕਾਲਾ ਸਾਹਿਬ।
ਗੱਡੀ ਲਗਾਉਣ ਜਾ ਰਹੇ ਹਾਂ ਪਾਰਕਿੰਗ 'ਚ, ਪਾਰਕਿੰਗ ਲਗਾ ਲਈ। ਗਾਇਸ, ਅਸੀਂ ਇੱਥੋਂ ਵੀ ਨਾ ਸੌਦਾ ਖਰੀਦਿਆ, ਇੱਥੇ ਵੀ ਫਰਕ ਹੈ ਕਾਫੀ ਡੀ ਮਾਰਟ ਵਾਂਗੂ ਨਾ ਜਿੱਦਾਂ।
ਹਾਂ, ਇੱਥੋਂ ਸੁਖਵਿੰਦਰ ਸਿੰਘ।
ਠੀਕ ਆ, ਇੱਥੋਂ ਅਸੀਂ ਜੂਸ ਜੇ ਖਾਂਦੇ ਹੁੰਦੇ, ਬੋਤਲਾਂ ਸਸਤੀਆਂ ਮਿਲਦੀਆਂ,
ਜੂਸ ਸਸਤਾ ਮਿਲਦਾ, ਬਾਕੀ ਤਾਂ ਠੀਕ ਹੀ ਆ ਜੋ ਹੈਗਾ ਵਾ।
ਖਾਸਾ ਨਹੀਂ ਫਰਕ ਹੈਗਾ।
ਬਾਕੀ ਜੋ ਡੀ ਮਾਰਟ 'ਚ ਉਹੀ ਇੱਥੇ ਆ।
ਇੱਥੇ ਲਗਾਈਏ ਕਿ ਆਗੇ ਲੈ ਜਾਈਏ?
ਪਾਰਕਿੰਗ ਵਿੱਚ ਲਾ ਦਿਓ ਫਿਰ, ਕਿ ਅੱਗੇ ਜਗ੍ਹਾ ਹੋਊਗੀ।
ਪਾਰਕਿੰਗ ਚਿੱਕੜ ਹੀ ਬੜਾ ਬਣਿਆ।
ਹਾਂ, ਤੇ ਮਿੱਟੀ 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 ਹੋ ਜਾਣੀ ਆ ਅੱਗੇ। ਗੱਡੀ ਅੱਗੇ ਬੜੀ ਗੰਦੀ।
ਦੇਖ ਲਈਏ, ਅੱਗੇ ਨਾ ਮਿਲੀ ਜਗ੍ਹਾ ਤੇ ਫਿਰ ਪਿੱਛੇ ਆਵਾਂਗੇ।
ਦੇਖ ਲਓ, ਇੱਥੇ ਤਾਂ ਲੱਗੂਗੀ ਨਾ ਫਿਰ। ਹਾਂ, ਇਹਦੇ ਲਾਗੇ, ਬ੍ਰਿਜ ਲਾਗੇ ਲਾ ਕੇ ਗਏ ਹੀ ਹੋਏ ਲੋਕੀ ਤੇ ਇਦਾਂ ਹੀ।
ਉਹ ਉੱਥੇ ਹੈਗੀ,
ਆਹ ਇੱਥੇ ਵੀ ਜਗ੍ਹਾ ਹੈਗੀ।
ਹੋਰ ਅੱਗੇ ਤੇ ਨਹੀਂ ਦੇਖੀ। ਸੰਗਤ ਬਹੁਤ ਹੈ, ਦੁਕਾਨਾਂ ਤੇ ਰੌਣਕਾਂ। ਰਾਜਵੀਰ ਨੇ ਖੋਣਾ ਲੈਣਾ, ਖੋਣਾ ਕਿਹੜਾ ਖਿਡੌਣਾ ਲੈਣਾ ਰਾਜਵੀਰ? ਓ ਰਾਜਵੀਰ,
ਇੱਧਰ
ਓਏ
ਦੁਕਾਨਾਂ ਵੱਲ ਧਿਆਨ ਆ।
ਰਾਜਵੀਰ ਨੂੰ ਆਣ ਕੇ ਦੇਖ ਕੇ ਲੈਣੇ ਕੋਈ ਖੋਣਾ ਲੈ ਕੇ ਦੇਣੇ ਖੋਣਾ।
ਮੈਂ ਕਿਹਾ ਲੱਕੜ ਵਾਲਾ ਲਵਾਂਗੇ, ਜਿੰਨਾ ਫੜ ਕੇ ਨਿਆਣਾ ਨਾ ਟੁੱਟਦਾ ਆ।
ਇਹ ਜੀ ਪਵਿੱਤਰ ਸਰੋਵਰ ਹੈ ਗੁਰਦੁਆਰਾ ਸ੍ਰੀ ਬਕਾਲਾ ਸਾਹਿਬ ਦਾ।
ਅੱਜ ਘੱਟ ਆ ਸੰਗਤ ਨਾ, ਗਰਮੀ ਕਰਕੇ।
ਸੰਗਤ ਸਵੇਰੇ ਸਵੇਰੇ ਹੀ ਹੋ ਜਾਂਦੀ ਕਾਫੀ, ਬਾਕੀ ਸ਼ਾਮੀ ਆਉਂਦੇ ਕਈ।
ਆਪਾਂ ਵੀ ਜਲਦੀ ਆ ਗਏ ਅੱਜ, ਨਹੀਂ ਤਾਂ ਅਸੀਂ ਵਲੌਗ
ਵੇਚਦੇ ਹੋਣੇ।
ਇਹ ਹੈ ਜੀ ਤਪ ਸਥਾਨ ਭੋਰਾ ਸਾਹਿਬ। ਦੇਗ ਪ੍ਰਸ਼ਾਦ ਛਕ ਲਓ ਗਾਇਸ।
ਹਾਂ?
ਹੌਲੀ ਜਿਹੀ ਫੇਰ ਆ ਕਰ।
ਵੱਜ ਨਾ ਜਾਏ ਨਾ। ਗਾਇਜ਼, ਹੁਣ ਅਸੀਂ ਜਾ ਰਹੇ ਹਾਂ ਲੰਗਰ ਛਕਣ।
ਉਹ ਤੇਰੇ ਆ ਗਏ।
ਗੋਂਦਵੇ ਲੱਡੂ। ਗਾਇਜ਼, ਗੋਂਦਵੇ ਲੱਡੂ ਮੇਰੇ ਫੇਵਰਟ ਆ, ਮੈਂ ਇੱਥੋਂ ਹੀ ਲੈ ਕੇ ਜਾਂਦੀ ਹੁੰਦੀ ਆ। ਮੈਨੂੰ ਬਹੁਤ ਪਸੰਦ ਵਾ। ਮੈਂ ਇੱਥੋਂ ਹੀ ਲੈ ਕੇ ਜਾਂਦੀ, ਜਦੋਂ ਵੀ ਜਾਂਦੀ ਆ ਹਮੇਸ਼ਾ ਇੱਥੋਂ ਹੀ ਲੈ ਕੇ ਜਾਂਦੀ ਹੁੰਦੀ ਆ। ਤੇ ਚਾਹ ਦੇ ਨਾਲ ਖਾਓ ਤੇ ਬਹੁਤ ਟੇਸਟੀ ਲੱਗਦੇ ਆ। ਗਾਇਜ਼, ਇਹ ਹੈ ਲੰਗਰ ਹਾਲ। ਲੰਗਰ ਹਾਲ ਪਹਿਲਾਂ ਉੱਥੇ ਅੰਦਰ ਹੀ ਹੁੰਦਾ ਸੀਗਾ, ਹੁਣ ਇੱਧਰ ਆ। ਇਹ ਤਿਆਰੀ ਚੱਲਦੀ ਪਈ ਇੱਥੇ ਹਜੇ। ਥੱਲੇ ਉੱਪਰ ਵੀ ਇੱਕ ਬਣਦਾ ਪਿਆ, ਨੀਚੇ ਬਣ ਗਿਆ ਹੋਇਆ। ਗਾਇਜ਼, ਹੁਣ ਅਸੀਂ ਜਾ ਰਹੇ ਹਾਂ ਵਾਪਸ, ਮੱਥਾ ਟੇਕ ਕੇ, ਲੰਗਰ ਪਾਣੀ ਛਕ ਕੇ ਤੇ ਰਾਜਵੀਰ ਦੇ ਟੌਏ ਲੈ ਕੇ। ਰਾਜਵੀਰ ਨੇ ਟੌਏ ਲਿਆਂਦਾ, ਹੁਣ ਇਹਨੇ ਪੀਪੀ ਪੀਪੀ ਕਰੀ ਜਾਣੀ।
ਜੋ ਕਿਛ ਹੈ ਸੋ ਤੇਰਾ,
ਉਹ ਥੱਲੇ ਉਤਰਿਆ ਵਾ, ਏਦਾਂ ਬੜਾ ਖੁਸ਼ ਰਹਿੰਦਾ ਥੱਲੇ ਉਤਰ ਕੇ।
ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ।
ਗਾਇਜ਼, ਆਪਾਂ ਪਹੁੰਚ ਚੁੱਕੇ ਹਾਂ ਆਪਣੇ ਪਿੰਡ। ਦੇਖੋ, ਸਾਡੇ ਪਿੰਡ ਬਾਰਿਸ਼ ਹੋ ਰਹੀ ਏ, ਬਾਰਿਸ਼।
ਪਿੰਡ ਆ ਕੇ ਪਤਾ ਲੱਗਾ ਮੀਂਹ ਪੈ ਰਿਹਾ।
ਮੀਂਹ ਪੈ ਰਿਹਾ ਏ,
ਮੀਂਹ ਜੋਰਾਂ ਸ਼ੋਰਾਂ ਨਾਲ ਪੈ ਰਿਹਾ।
ਪੂਰਾ ਜ਼ਬਰਦਸਤ ਪੈ ਰਿਹਾ ਮੀਂਹ। ਚੱਲ ਇੰਨੇ ਨਾਲ ਥੋੜਾ ਜਿਹਾ ਠੀਕ ਹੋ ਜਾਊਗਾ।
ਵਧੀਆ ਮੌਸਮ।
ਸਮੋਸੇ ਲੈ ਜਾਈਏ ਫਿਰ।
ਗਏ ਤਾਂ ਪਕੌੜੇ ਲੈ ਕੇ ਆਣੇ ਸੀ।
ਸੁਖਵੀਰ ਲਈ ਚੀਜ਼ ਲੈਣ ਗਏ ਆ, ਆ ਗਏ। ਕੀ ਕੀ ਲੈ ਕੇ ਆਏ ਜੀ?
ਚਿਪਸ, ਸਟਿੰਗ, ਡਿਊ। ਡਿਊ ਦਾ ਬਣਾਵਾਂਗਾ ਨਾ ਉਹਨੂੰ ਹੈ ਤੇ ਉਹਦੇ ਲਈ ਹੈ, ਲੇਕਿਨ ਉਹਨੂੰ ਕਹਾਂ ਲਿਆ ਸੁਖਵੀਰ, ਆਪਾਂ ਬਣਾਈਏ ਮੌਕਟੇਲ।
ਕੀ ਬਣਾਈਏ? ਮੌਕਟੇਲ ਬਣਾਉਣੀ ਜੇ। ਬੰਦ ਹੋ ਗਿਆ ਮੀਂਹ, ਘੱਟ ਚੱਲ ਪੈਂਦਾ ਪਿਆ ਏ, ਜ਼ਿਆਦਾ ਨਹੀਂ ਪੈਂਦਾ, ਘਟ ਗਿਆ।
ਲੱਗਾ ਹੈ। ਅੱਗੇ ਲੰਘਿਆ ਨਹੀਂ ਜਾਂਦਾ ਅੱਡੇ ਤੇ, ਐਵੇਂ ਬੇੜੀ ਕਰਾਉਣੀ ਪੈਣੀ।
ਅੱਡੇ ਤੇ ਸਾਡੇ ਬਹੁਤ ਗੰਦ ਆ ਇੱਥੇ, ਇੱਕ ਥਾਂ 'ਚ ਹੀ ਆ। ਆ ਦੇਖੋ, ਇੱਥੇ ਸਵਿਮਿੰਗ ਪੂਲ ਬਣਿਆ ਹੋਇਆ ਆ।
ਮੀਂਹ ਨਹੀਂ ਕੀਤਾ।
ਗਾਇਜ਼, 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 ਸਾਡਾ ਏਸੀ ਚੱਲਦਾ ਪਿਆ ਨਾ, ਏਦਾਂ ਲੱਗਦਾ ਜਿੱਦਾਂ ਬਾਹਰ ਵੀ ਠੰਡਾ ਹੀ ਆ, ਜਿੱਦਾਂ ਕਿ ਨਾ ਬਾਹਰ ਵੀ ਠੰਡਾ ਹੀ ਹੈ।
ਗਾਇਸ, ਠੰਡ ਲੱਗਣ ਲੱਗ ਗਈ ਸਾਨੂੰ ਅੰਦਰ ਬੈਠੇ ਨੂੰ। ਮੈਂ ਬਾਹਰ ਹੀ ਗੋਰਾ ਠੰਡ ਇਸ ਬੰਦ ਕਰ ਦੇ।